ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਅੱਜ ਹੈਗੀ ਵਿਸਾਖੀ, ਵਿਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਜੀਂਦੇ ਵਸਦੇ ਰਹਿਣ, ਕੰਮਾਂ ਕਾਰਾਂ 'ਚ ਤਰੱਕੀਆਂ ਬਖਸ਼ੇ ਪਰਮਾਤਮਾ। ਤੇ ਰੈਡੀ ਸ਼ੈਡੀ ਆਪਾਂ ਹੋ ਗਏ, ਦਸਤਾਰ ਬੰਨ੍ਹ ਲਈ ਆਪਾਂ ਅੱਜ ਗ੍ਰੀਨ ਜਿਹੀ, ਤੇ ਇੱਧਰ ਕਿਰਨ ਵੀ ਰੈਡੀ ਹੋ ਗਈ।
ਆਂਹਦੇ ਆਹ ਚੁੰਨੀ ਲੈ, ਇਹਦੇ ਨਾਲ ਕਿ ਸੂਟ ਨਾਲ ਹੈ ਨਹੀਂ ਨਾ ਕੋਈ ਚੁੰਨੀ, ਤੇ ਮੈਨੂੰ ਕਹਿੰਦੇ ਫਿਰ ਕਿ ਆਹ ਮੈਚਿੰਗ ਹੁੰਦੀ ਪਈ ਤੇ ਇਹ ਲੈ ਲਾ।
ਬਹੁਤ ਸੋਹਣੀ ਮੈਚਿੰਗ ਹੁੰਦੀ। ਤੇ ਮੰਮੀ ਜਾਣਗੇ ਨਾਲ, ਅਸੀਂ ਜਾ ਰਹੇ ਫਲਾਹੀ ਸਾਹਿਬ, ਗੁਰਦੁਆਰਾ ਫਲਾਹੀ ਸਾਹਿਬ ਸਾਡੇ ਲਾਗੇ ਹੈਗਾ ਗੁਰੂ ਨਾਨਕ ਪਾਤਸ਼ਾਹ ਜੀ ਦਾ। ਤੇ ਚਲੋ ਫਿਰ, ਚਾਬੀਆਂ ਆ ਟੰਗੀਆਂ। ਚਲੋ। ਪ੍ਰੈਸ ਗਰਮ ਹੋਏ, ਪ੍ਰੈਸ ਗਰਮ ਰੱਖੀ ਹੈ। ਗੱਡੀ ਕੱਢੀ ਹੈ ਬਾਹਰ, ਮੰਮੀ ਲੱਗੇ ਗੇਟ ਖੋਲ੍ਹਣ। ਚਲੋ, ਆਹ ਸਰਮਾਕਾ ਗੋਲ ਹੀ ਹੋ ਗਿਆ ਪਿਆ। ਤੇ ਬੈੱਡ 'ਚ ਰੱਖਿਆ, ਜਦੋਂ ਬੈੱਡ ਉਦੋਂ ਤਾਂ ਪੇਂਟ ਕੀਤੇ ਸੀ ਨਾ, ਉਦੋਂ ਕੱਢਿਆ। ਚਲੋ ਖਤਮ ਹੋ ਗਿਆ ਹੁਣ, ਉਹ ਤੋਂ ਉਹਦੇ ਵਾਸਤੇ ਨਵਾਂ ਲਿਆਵਾਂਗੇ ਉੱਧਰ ਵਾਸਤੇ। ਲਓ ਮਾਲਕ ਦਾ ਨਾਂ, ਚੱਲੀਏ। ਮਸਾਂ ਹੀ ਰੈਡੀ ਹੁੰਦੇ ਆ। ਚਲੋ ਬੈਠੋ, ਬੈਠੋ। ਚੱਲੀਏ? ਚਲੋ। ਗੱਡੀ ਆਪਾਂ ਪਾਰਕ ਬਾਹਰ ਹੀ ਕਰਤੀ ਹੈ, ਕਿਉਂਕਿ ਗੱਡੀਆਂ ਕਾਫੀ ਲੱਗੀਆਂ। ਵੇਖੋ, ਅੰਦਰ ਗੱਡੀਆਂ ਨਹੀਂ ਨਾ ਜਾਣ ਦਿੰਦੇ, ਕਿਉਂਕਿ ਅੱਜ ਮਤਲਬ ਸੰਗਤ ਕਾਫੀ ਅੱਜ। ਚਲੋ, ਦੁਕਾਨਾਂ ਦੁਕਾਨਾਂ ਕਾਫੀ ਲੱਗੀਆਂ, ਚੁੰਨੀਆਂ ਵੀ ਲੱਗੀਆਂ ਕਹਿੰਦੇ ਇੱਧਰ, ਹੈ ਨਾ? ਚੁੰਨੀਆਂ ਤੇ ਰਲੀ ਜਾਣੀਆਂ।
ਉਹ ਟੰਗੀਆਂ ਜਿਹੜੀਆਂ।
ਚਲੋ ਕੋਈ ਗੱਲ ਨਹੀਂ, ਏਦਾਂ ਹੀ ਆ। ਦੁਕਾਨਾਂ, ਹੈਂ? ਮੰਮੀ ਕਹਿੰਦੇ ਦੁਕਾਨਾਂ ਵਾਲਿਆਂ ਪਤਾ ਨਹੀਂ ਕਿੰਨੀ ਕਮਾਈ ਕਰ ਲੈਣੀ ਅੱਜ। ਚਲੋ। ਹੈ ਤੇ ਉਹੋ ਹੀ ਆ, ਛੱਲੇ ਛਾਪਾਂ ਉਹੋ ਹੀ, ਫਲਾਵਰ। ਯਾਤਰੀ ਆ। ਇੱਧਰ ਤਾਂ ਜੀ ਟਿੱਕੀਆਂ ਲਾ ਕੇ ਬੈਠੇ ਆ। ਚਲੋ ਵੀ ਮੋਟਰਸਾਈਕਲ ਸਟੈਂਡ ਇੱਧਰ ਲਾਏ, ਕਿਉਂਕਿ ਗੱਡੀਆਂ ਫਿਰ ਜ਼ਿਆਦਾ ਹੋ ਜਾਂਦੀਆਂ, ਫਿਰ ਉਹਦੇ ਚੱਕਰ 'ਚ ਫਿਰ ਗੱਡੀਆਂ ਉੱਧਰ ਲੱਗੀਆਂ ਵੀ ਹੈਗੀਆਂ ਕੁਛ, ਪਰ ਇਹ ਵਾ ਕਿ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ, ਫਿਰ ਗੱਡੀਆਂ ਤੇ ਗੱਡੀਆਂ ਚੜ੍ਹ ਜਾਂਦੀਆਂ, ਫਿਰ ਉਸ ਹਿਸਾਬ ਨਾਲ ਉਹਨਾਂ ਨੇ ਫਿਰ ਗੱਡੀਆਂ ਪਿੱਛੇ ਲਾ ਦਿੰਦੇ ਨੇ।
ਸਾਨੂੰ 7 ਵੱਜਣੇ ਬਸ।
ਫੁੱਲ ਰੱਖਦੇ ਆ ਨਾ। ਅੱਛਾ।
ਨਿਆਣੇ ਵਾਸਤੇ ਰੱਖਿਆ।
ਪਤਲੇ ਹੋਣ ਤੇ ਮੋਟੇ ਹੋ ਜਾਂਦੇ। ਅੱਛਾ, ਤਾਂ ਰੱਖਿਆ ਨਾ।
ਭਰ ਕੇ ਫੁੱਲਾਂ ਦਾ ਨਹੀਂ।
ਇਹ ਕਰ ਰਹੇ ਸ਼ਾਪਿੰਗ। ਚੱਲੇ ਹੁਣ ਆਪਾਂ ਘਰ ਨੂੰ ਵਾਪਸ। ਅੱਜ ਮੌਸਮ ਵੀ ਕਾਫੀ ਠੰਡਾ, ਹਵਾ ਬੜੀ ਤੇਜ਼ ਚੱਲਣ ਡਈ ਅੱਜ। ਇੱਥੋਂ ਲਵਾਂਗੇ ਜਲੇਬੀਆਂ। ਚੱਲੇ, ਮੈਂ ਕਿਹਾ ਘਰ ਲੈ ਜੰਨੇ ਆ। ਇੱਧਰ ਪਾਥੀਆਂ। ਗਰਮ ਪਾਇਓ ਭਾਈ ਯਾਰ, ਗਰਮ ਗਰਮ, ਉਦਾਂ ਠੰਡੀਆਂ ਆਈਆਂ। ਪਾਥੀ ਕਿੰਨੇ ਦੀ ਇੱਕ? 60 ਦੀ। ਮੈਂ ਵੀ ਲੈਣੀ ਆ ਪਾਥੀ।
ਬਾਕੀ।
ਫਿਰ ਪਾਥੀ ਕਹਿੰਦੇ ਨੇ ਭਾਜੀ, ਪਾਥੀ ਕਹਿੰਦੇ ਇਹਨੂੰ, ਪਾਥੀ ਵਾਲੀ ਮਠਿਆਈ ਕਹਿ ਦਿੰਦੇ ਨੇ। ਖੜਨੀ ਆ?
ਮੱਠੇ ਨਹੀਂ ਹੈਗੇ ਲੂਣ ਵਾਲੇ ਮੱਠੇ।
ਖੜਨੀ। ਉਹ ਮੱਠੇ ਥੋੜੀ ਹੈਗੇ, ਮੱਠੇ ਥੋੜੀ ਕੱਢਦੇ ਨੇ। ਇਹ ਯੂਪੀ ਦੀ ਵੈਰਾਈਟੀ ਆ। ਫੜ ਆਂਦੇ ਆ ਦੀ ਵੈਰਾਈਟੀ ਇਹ ਯੂਪੀ ਦੀ। ਇੱਕ ਪੀਸ ਪਾ ਹੀ ਲੈਣੇ, ਮੈਂ ਕਿਹਾ ਦੇਖ ਲਾਂਗੇ ਟਰਾਈ ਕਰਕੇ ਕਿੱਦਾਂ ਵਾ, ਟੇਸਟ ਹੋਏਗਾ ਠੀਕ ਆ। ਲਓ ਜੀ, ਇਹ ਵੀ ਪੈਕ ਕਰਤਾ ਇਹਨੂੰ। ਫੜੋ ਮੰਮੀ, ਆ ਫੜ ਲਈ, ਆ ਵੀ ਫੜ ਲਈ ਜਲੇਬੀਆਂ। ਜਲੇਬੀਆਂ ਹੁਣ ਜਲੇਬੀਆਂ ਵੀ ਨਹੀਂ ਫੜਨੀਆਂ ਨਾ ਵੀ ਨਾ, ਜਲੇਬੀਆਂ ਵੀ ਨਹੀਂ ਫੜਨੀਆਂ। ਲਿਆਓ, ਚਲੋ ਵੀ ਚੱਲੀਏ ਘਰ ਨੂੰ। ਹਵਾ ਬੜੀ ਤੇਜ਼ ਚੱਲਣ ਡਈ ਆ ਨਾ।
ਘੋੜਾ ਇਹਨੇ ਲੈਣਾ ਮੁੜ ਕੇ ਚੁੱਕੇ ਨਾ ਉਹ ਵਿਚਾਰੀ ਸਾਹਮਣੇ ਆਂਦੀ, ਕੋਈ ਗੱਲ ਨੀ, ਤੂੰ ਲੱਲਾ ਹੀ ਚੁੱਕ ਲਾਂਗੇ।
ਹੈਂ, ਪਿਛਲੀ ਵਾਰ ਲੈ ਟੇਬਲ ਛੋਟੇ ਛੋਟੇ ਆ ਵੇਖੋ ਬਹਿਣ ਵਾਸਤੇ ਬੱਚਿਆਂ ਦੇ, ਹਰ ਇੱਕ ਚੀਜ਼ ਆ ਗਈ ਇੱਥੇ ਹੈ। ਚਲੋ ਵੀ ਚੱਲੀਏ, ਮਹਾਰਾਜ ਕਿਰਪਾ ਕਰੇ। ਇਹ ਹੋਰ ਕਿਸੇ ਦੀ ਆ, ਪਰ ਆਪਣੀ ਅੱਗੇ ਲੱਗੀ ਉੱਧਰ। ਆ ਜਾਓ, ਆ ਜਾਓ। ਚੱਲੀਏ, ਦਰਸ਼ਨ ਮੇਲੇ ਕਰ ਲਏ ਆ, ਚੱਲੀਏ ਘਰ ਨੂੰ ਵਾਪਸ। ਜਲੇਬੀਆਂ ਆ ਗਈਆਂ, ਨਾਲ ਨਾਲ ਆ ਗਈ ਆ ਮੱਠੀ। ਪਾਥੀ ਖਿਲਾਰ ਹੀ ਛੱਡੀ ਇਹਦੇ ਹੈਂ। ਮੈਂ ਤੇ ਮੰਮੀ ਹੁਣ ਜਾਵਾਂਗੇ ਮੋਟਰਸਾਈਕਲ ਤੇ, ਕੰਮ ਆ ਆਪਾਂ ਨੂੰ ਜ਼ਰੂਰੀ ਕੋਈ। ਮੰਮੀ ਮੋਟਰਸਾਈਕਲ ਸਾਫ਼ ਕਰਨ ਡਈ, ਵੇਖ ਲੈ ਮਾਂ ਪਿਓ ਨਾ ਕਰਦਾ। ਗੱਡੀ ਆਪਣੀ ਬਾਹਰ ਲੱਗੀ ਆ, ਹਵਾ ਠੰਡੀ ਵਗਣ ਡਈ ਅੱਜ, ਬੱਦਲ ਸਵੇਰ। ਪਹਿਲਾਂ ਮੈਂ ਤੇ ਮੰਮੀ ਗਏ ਸੀ ਮੋਟਰਸਾਈਕਲ ਤੇ, ਥੋੜਾ ਕੰਮ ਸੀ ਜ਼ਰੂਰੀ, ਤੇ ਹੁਣ ਆਪਾਂ ਜਾ ਰਹੇ ਹਾਂ ਤੇ ਪਲਾਟ 'ਚ ਮੀਂਹ ਬਹੁਤ ਪੈਣ ਡਿਆ, ਵੇਖੋ ਕਰੋ ਚੈੱਕ। ਹੁਣ ਆਪਾਂ ਆਏ ਸੀ ਘਰੇ ਇੱਧਰ, ਇੱਥੇ ਸੀਮੈਂਟ ਜਿਹਾ ਪਵਾ ਲਿਆ ਸਾਰਾ। ਮੈਂ ਕਿਹਾ ਚਲੋ ਇੱਥੇ ਮਲਬਾ ਮਲਬਾ ਕਾਫੀ ਪਿਆ ਸੀ, ਸਾਰਾ ਚੁਕਾਤਾ, ਇੱਧਰ ਵੀ ਚੁਕਾਤਾ ਸਾਰਾ। ਤੇ ਬਾਕੀ ਚਲੋ ਫਾਈਨਲ ਕਰ ਹੀ ਗਏ ਵੀਰ ਤਕਰੀਬਨ।
ਕਹਿੰਦੀਆਂ ਕਰਕੇ ਨਹੀਂ ਗਏ।
ਕੀ ਇਹਨਾਂ ਨੂੰ ਕਿਹਾ ਕੀਤਾ ਨਹੀਂ ਉਹਨਾਂ ਨੇ।
ਉਹ ਠੀਕ ਹੀ।
ਆ ਵੀ ਕਰ ਗਏ, ਟੁੱਟ ਗਿਆ ਸੀ, ਧਿਆਨ ਨਾਲ ਰੱਖੀਂ ਪੈਰ ਵੀ। ਤੇ ਉਧਰ ਉਹ ਵੀ ਕਰ ਗਏ ਨੇ ਸਟੈਪ, ਉਹ ਵੀ ਬਣਾ ਦਿੱਤਾ ਵਾ।
ਪੌੜੀਆਂ ਕਿੱਡੀਆਂ ਸੋਹਣੀਆਂ ਕੀਤੀਆਂ।
ਚੱਲੀਏ ਹੁਣ ਘਰ ਵਾਪਸ।
ਡੈਡੀ ਜੀ ਦੀ ਵੇਟ ਹੁੰਦੀ ਪਈ।
ਇੱਧਰ ਆ, ਅੱਗੇ ਕੋਈ ਗੱਡੀ ਉਤੋਂ ਲੰਘਾ ਗਿਆ ਇਸ ਵਕਤ। ਤੇ ਆਹ ਮਿੱਟਾਂ ਲਾਤੀਆਂ ਹੁਣ, ਮੈਂ ਕਿਹਾ ਚੱਲ ਇੱਕ ਦਿਹਾੜੀ ਲੰਘ ਜੂਗੀ, ਫਿਰ ਥੋੜ੍ਹਾ ਸੁੱਕ ਜਾਏਗਾ ਤੇ ਫਿਰ ਚਲੋ ਕੋਈ ਗੱਲ ਨਹੀਂ ਹੈਗੀ। ਤੇ ਬਾਕੀ ਆ ਸਟੈਂਡ ਸਟੂੰਡ ਵਗੈਰਾ ਅੱਜ ਪਹੁੰਚਾਉਣੇ ਆ। ਇਹ ਕੱਲ੍ਹ ਨੂੰ ਕੀਤਾ ਵੀਰ ਨੂੰ ਫੋਨ, ਕਹਿੰਦਾ ਕੱਲ੍ਹ ਨੂੰ ਮੈਂ ਲੈ ਜਾਵਾਂਗਾ। ਬਾਕੀ ਹੁਣ ਫਾਈਨਲ ਆ ਕੰਮ ਆਪਣਾ ਟੌਪ ਤੇ।
ਪਾਪਾ।
ਕਿਵੇਂ? ਲੈ ਵੀ ਹੁਣ ਦੀਪ ਦੀ ਗੱਲ ਚੱਲਣ ਡਈ ਸੀ ਕਿ ਉਹਦੀ
ਵੀ ਗੱਡੀ ਉਹਦੀ ਲੱਗਦੀ ਨਹੀਂ ਅੰਦਰ, ਤੇ ਹੁਣ ਮੈਂ ਇਹ ਕਹਿਣ ਡਈ ਆ ਕਿ ਗੱਡੀ ਉਹ ਛੋਟੀ ਲੈ ਕੇ ਆਏ ਤੇ ਗੱਡੀ ਉਹਦੀ ਫੇਰ ਹੀ ਅੰਦਰ ਲੱਗਣੀ।
ਇੱਥੇ ਜਗ੍ਹਾ ਘੱਟ ਵਾ, ਮਤਲਬ 5 15 ਫੁੱਟ ਦੀ ਜਗ੍ਹਾ, ਉਹਦੀ ਗੱਡੀ ਬੰਦ ਹੁੰਦਾ। ਤੇ ਇਹ ਆਹ ਹੱਸਣ ਡੇ, ਇਹ ਕਹਿੰਦੀ ਹੁਣ ਗੱਡੀ ਉਹਨੂੰ ਕਿਹਾ ਛੋਟੀ ਲੈ ਕੇ ਆਵੇ।
ਮੈਂ ਤਾਂ ਮਜ਼ਾਕ ਨਾਲ ਉਦਾਂ ਹੀ ਵੈਸੇ ਵੈਸੇ ਕਹਿ ਦਿੰਦੀ ਹੁੰਦੀ ਕਿ ਟਰੱਕ ਹੀ ਲੈ ਲਿਆ।
ਚਲੋ ਚੰਗਾ, ਜੀਂਦਾ ਰਵੇ ਇਦਾਂ ਹੀ ਆ। ਤੇ ਬਾਕੀ ਚਲੋ ਕੋਈ ਨਹੀਂ, ਆ ਸਾਫ ਸਫਾਈ ਹੁਣ ਕਰ ਦਾਂਗੇ ਕੱਲ੍ਹ ਨੂੰ ਆਣ ਕੇ ਹੁਣ ਇੱਥੇ। ਤੇ ਬਾਕੀ ਤੇ ਮਿਸਤਰੀਆਂ ਦਾ ਕੰਮ ਅੱਜ ਕੰਪਲੀਟ ਹੋ ਗਿਆ ਤਕਰੀਬਨ ਸਾਰਾ, A ਤੋਂ Z ਉਹਨਾਂ ਕਰਤਾ ਵਾ। ਤੇ
ਤੁਸੀਂ ਏਦਾਂ ਬੰਨੀਆਂ ਤੋੜ ਦੇਣੀਆਂ ਤੁਹਾਨੂੰ ਤੁਹਾਡਾ ਸਾਰਾ ਬੰਨੀ ਉਦੋਂ ਕਿੰਨੇ ਤੋੜੀ ਉਦਣ ਕਿੰਨੇ ਤੋੜੀ ਬੰਨੀ?
ਹੈਂ ਬੰਨੀਆਂ ਅੱਗੇ ਦੋ ਤਿੰਨ ਤੋੜਦੇ ਹੁੰਦੇ, ਟੁੱਟਣੀ ਚਾਹੀਦੀ ਹੈ ਦੁਬਾਰਾ। ਕਿੰਨੇ ਤੋੜੀ?
ਤੇ ਅੱਜ ਨਾ ਟੁੱਟੇ ਬੰਨੀ।
Okay sir.
ਆਪਣੇ ਘਰ ਦਾ ਆਪੇ ਨੁਕਸਾਨ ਕਰਨਾ। ਆਹ ਉਹ ਟੁੱਟ ਨਾ ਜਾਏ।
ਚੱਲੀਏ ਫਿਰ।
ਤੇ ਇਹ ਪਰ ਉਹਦਾ ਵਾ ਲੋਹੇ ਦਾ ਦੀਪੂ ਦੀ ਡੈਡੀ ਨੇ ਅੱਜ ਕੀਤਾ।
ਲੋਹੇ ਦਾ ਵਾ। ਇਹ ਲੋਹੇ ਦਾ। ਕਿੱਧਰ ਆਉਂਦੀਆਂ ਸੈਰਾਂ ਅੱਜ?
ਭਰਾ, ਤੁਸੀਂ ਗੈਪ ਰਹਿੰਦੇ ਜੇ ਇੱਥੇ ਕੰਮ ਦਾ ਆ ਗਿਆ ਤੇ
ਮੈਂ ਕੰਮ ਆ ਸਾਰਾ ਕਰਕੇ ਗਿਆ, ਵੇਖੋ ਕਿੰਨਾ ਹੀ।
ਕਰਕੇ ਚੰਗਾ ਗਿਆ।
ਕੀ ਹਾਲ ਜੀ?
ਉਹ ਵੀ।
ਆਹ ਪੰਜੀਰੀ ਜਿਹੜੀ ਮਿਲੀ ਸੀ ਕਿਰਨ ਨੂੰ ਆਂਗਣਵਾੜੀ ਤੋਂ, ਸਰਕਾਰੀ ਜਿਹਨੂੰ ਕਹਿੰਦੇ ਪੰਜੀਰੀ। ਇਹਦੇ ਟੇਸਟ ਘੱਟ ਵਾ, ਇਹ 'ਚ ਘਿਓ ਪਾ ਕੇ ਇਹਨੂੰ ਆਪਾਂ ਕਰਾਂਗੇ, ਰਾੜਾਂਗੇ, ਥੋੜ੍ਹਾ ਟੇਸਟ ਬਣਾਵਾਂਗੇ। ਹਾਂਜੀ, ਉਸਤਾਦ ਹੁਣੀ ਪਾ ਰਹੇ ਘਿਓ, ਇੱਧਰ ਭੁੰਨਤਾ ਤੜਕਾ, ਬਣਨ ਲੱਗਾ ਹਲਵਾ ਸਬਜ਼ੀ। ਹਲਵਾ ਕਹਿੰਦੇ ਆ, ਹਲਵਾ ਕੱਦੂ, ਹਲਵਾ ਕੱਦੂ ਕਹਿੰਦੇ, ਹਲਵਾ ਕੱਦੂ। ਤੇ ਇੱਧਰ ਪੰਜੀਰੀ ਭੁੰਨੀ ਜਾ ਰਹੀ ਹੈ। ਚਲੋ ਲੈ ਵੀ ਪੰਜੀਰੀ ਪਾਤੀ ਆ ਵਿੱਚ, ਸਾਰੀ ਪਾ ਦੇਣੀ। ਅਜੇ ਮਿਕਸੀ ਲਾਤੀ ਆ। ਖੰਡ ਇੰਨੀ ਬੜੀ ਹੈ,
ਬਹੁਤ।
ਖੰਡ ਆਂਦੇ ਪੀਸ ਕੇ ਪਾਉਣੀ ਆ ਵਿੱਚ। ਚਲੋ ਲੈ ਖੰਡ ਪੀਸ ਗਈ ਆਪਣੀ। ਚਲੋ ਇੰਨਾ ਕੰਮ ਤੇ ਮੈਂ ਕਰਤਾ ਜੀ। ਆਹ ਹਾਂਜੀ।